ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਖੰਨਾ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਤੇ ਬਾਈ ਜੀ, ਪਸ਼ੂ ਬਹੁਤ ਚੰਗੇ ਆਏ ਹੋਏ ਨੇ ਅੱਜ ਮੰਡੀ ਵਿੱਚ ਜੀ, ਤੇ ਕੱਲੀ ਕੱਲੀ ਬਾਰੇ ਲਵਾਂਗੇ ਜਾਣਕਾਰੀ। ਤੇ ਸਾਰੇ ਵੀਰਾਂ ਨੂੰ ਬੇਨਤੀ, ਜਿਹੜੇ ਨਵੇਂ ਆਏ ਨੇ ਸਾਰੇ ਵੀ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣ ਬਾਈ ਜੀ। ਬਾਕੀ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਆ। ਤੇ ਆਜੋ ਮੇਰਾ ਵੀਰ, ਦਿਖਾਉਂਦੇ ਤੁਹਾਨੂੰ ਬਹੁਤ ਹੀ ਟੌਪ। ਬਾਈ ਸਿੰਗ ਦੇਖੋ ਪਹਿਲਾਂ ਤਾਂ ਸ਼ਾਨਦਾਰ ਕੁਆਲਿਟੀ 'ਚ, ਤੇ ਚੰਗੇ ਪਸ਼ੂ ਆਏ ਹੋਏ ਨੇ ਬਾਈ ਜੀ। ਇਹ ਨੇ ਬਾਈ ਬਹੁਤ ਹੀ ਟੌਪ ਕਲਾਸ ਦੀਆਂ ਮੱਝਾਂ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਬਾਈ ਸ਼ਿੰਦੀ, ਕੀ ਹਾਲ ਹੈ? ਕਿੰਨੇ ਪਸ਼ੂ ਲੈ ਕੇ ਆਂਦੇ ਅੱਜ ਆਪਾਂ ਜੀ?
ਪਸ਼ੂ ਲਿਆਏ ਤੇ ਜੀ 12-13 ਲਿਆਏ ਤੇ।
ਸੇਲ ਹੋ ਕਿੰਨੇ ਹੋਏ?
ਚਾਰ ਕੁ ਵੇਚ ਲਈਆਂ ਜੀ।
ਠੀਕ, ਗਾਹਕ ਹੈ ਅੱਜ?
ਗਾਹਕ ਬਹੁਤ ਹੈ ਜੀ।
ਠੀਕ ਹੈ ਬਾਈ ਜੀ। ਕਿਹੜੀ ਤੋਂ ਕਰੀਏ, ਮੀਣੀ ਤੋਂ ਕਰ ਲਈਏ ਸਟਾਰਟ?
ਮੀਣੀ ਤੋਂ ਕਰ ਲਿਆ ਜੀ।
ਆਪਣੀ ਬਾਈ ਇਹ?
ਸਾਰੀ ਆਪਣੀ।
ਠੀਕ ਹੈ ਬਾਈ ਜੀ। ਤੇ ਕਿਹੜੇ ਸੂਏ ਸੂਈ ਬਾਈ ਮੀਣੀ ਇਹ?
ਹੈਂ ਜੀ?
ਕਿਹੜੇ ਸੂਏ ਸੂਈ ਹੈ?
ਇਹ ਜੀ, ਇਹ ਪਹਿਲੜ ਸੂਈ ਪਿਆ, ਝੋਟੀ ਥੱਲੇ 12-13 ਕਿਲੋ ਦੁੱਧ।
ਠੀਕ ਹੈ, ਤੋਰ ਦੋਗੇ ਬਾਈ?
ਤੋਰ ਦੋਗੇ।
ਬਹੁਤ ਹੀ ਸ਼ਾਨਦਾਰ ਕੁਆਲਿਟੀ ਬਾਈ ਜੀ, ਤੇ ਅਟਰ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਨੇੜੇ ਤੋਂ ਵੀ। ਤੇ ਸਾਫ ਸੁਥਰਾ ਪਸ਼ੂ ਬਾਈ ਜੀ, ਤੇ ਪੂਰਾ ਦੁੱਧ ਵਾਲਾ, ਤੇ ਚੈੱਕ ਕਰ ਸਕਦੇ ਹੋ ਜੀ ਅਟਰ ਕੁਆਲਿਟੀ। ਨਿਖੜਵੇਂ ਥਣ ਨੇ ਬਾਈ ਜੀ, ਤੇ ਸਾਫ ਸੁਥਰੀ ਅਟਰ ਕੁਆਲਿਟੀ, ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਜੀ। ਥਣ ਥੁਣ ਚੰਗਾ ਲੱਗਿਆ ਬਾਈ ਝੋਟੀ ਦੇ, ਤੇ ਫਲੂਣ ਹੈ ਬਾਈ ਕਹਿੰਦਾ। ਸ਼ਿੰਦੀ, ਕਿੰਨਾ ਦੁੱਧ ਹੈ ਬਾਈ ਥੱਲੇ ਇਹਦੇ?
ਇਹਦੇ ਥੱਲੇ 11-12 ਕਿਲੋ ਬੌਹਲੀ ਆ ਵੀਰੇ।
ਅੱਛਾ, ਕੰਡੇ ਵਾਲਾ ਪੂਰਾ?
ਹਾਂ, ਸਿੰਗ ਹਿੱਲਦੇ।
ਠੀਕ ਹੈ, ਬਾਕੀ ਸਿੰਗਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਕਿਹੜੇ ਏਰੀਏ ਚੋਂ ਆਈ ਸ਼ਿੰਦੀ ਇਹ ਵੈਸੇ?
ਇਹ ਝੋਟੀ ਆਈ ਆ ਹਰਿਆਣੇ ਚੋਂ, ਹਿਸਾਰ ਕੋਲੋਂ, ਰੋਹਤਕ ਕੋਲੋਂ।
ਠੀਕ ਹੈ, ਤੇ ਮਗਰ ਬੱਚਾ ਕੀ ਇਹਦੇ?
ਮਗਰ ਇਹਦੇ ਨਾਲ ਕੱਟਾ ਜੀ।
ਮਗਰ ਕੱਟਾ ਬਾਈ, ਚੈੱਕ ਕਰ ਸਕਦੇ ਹੋ। ਕਿੰਨਾ ਮੁੱਲ ਰੱਖਿਆ ਸ਼ਿੰਦੀ ਆਪਾਂ ਲੈਣ ਦੇ?
ਇਹਦਾ ਜਮਾਂ ਹੀ ਹਾਂ ਨਾ ਏ।
ਹਾਂ।
ਮੁੱਲ ਤਾਂ ਯਾਰ ਇਹਦਾ 1.25 ਮੰਗੇ ਨਾ, 10 ਦੀ ਝੋਟੀ ਵੇਚ ਦਾਂਗੇ।
ਪੱਕਾ?
ਹਾਂਜੀ, ਹਾਂਜੀ। ਬਾਕੀ ਮਾਣ ਤਾਣ ਕਰਾ ਲੂਗਾ।
ਠੀਕ ਹੈ ਬਾਈ ਜੀ।
ਜਿਹੜਾ ਵੀ।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਜਿਹੜੀ ਇਹਦੀ ਝੋਟੀ ਆਪਣੀ ਹੈ?
ਆਪਣੀ ਹੈ ਜੀ, ਆਪਣੀ।
ਠੀਕ ਹੈ ਬਾਈ ਜੀ। ਇਹ ਕਿਹੜੇ ਇੱਕ ਸੂਏ ਹੈ?
ਇਹ ਹੈਗੀ ਆ ਜੀ ਪਹਿਲਣ ਆ ਕੱਟੀ।
ਫਲੂਣੇ ਆ, ਠੀਕ ਹੈ ਬਾਈ ਜੀ। ਤੇ ਇਹ ਅਗਲੀ ਝੋਟੀ ਦਿਖਾਉਂਦੇ ਤੁਹਾਨੂੰ, ਇਹ ਵੀ ਸ਼ਾਨਦਾਰ ਕੁਆਲਿਟੀ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ ਜੀ, ਪੂਰੀ ਟੌਪ ਕੁਆਲਿਟੀ ਚ। ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਤੇ ਬਾਕੀ ਨਿਖੜਵੇਂ ਥਣ ਨੇ ਬਾਈ ਜੀ, ਸ਼ਾਨਦਾਰ ਪਸ਼ੂ ਹੈ। ਤੇ ਇਹ ਥੱਲੇ ਦੁੱਧ ਕਿੰਨਾ ਸ਼ਿੰਦੀ ਬਾਈ?
ਇਹਦੇ ਲਈ ਅਸਲੀ?
ਹਾਂ।
ਅਸਲੀ ਵੀਰੇ ਦੁੱਧ ਝੋਟੀ ਪਰਸੋਂ ਦੀ ਸੂਈ 8-9 ਕਿਲੋ ਬੌਹਲੀ।
ਠੀਕ ਹੈ ਬਾਈ ਜੀ, 8-9 ਕਿਲੋ ਬੌਹਲੀ ਹੈ ਜੀ ਬਾਈ ਕਹਿੰਦਾ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ ਵੀ ਜੀ। ਨਿਖੜਵੇਂ ਥਣ ਨੇ ਬਾਈ ਜੀ। ਤੇ ਬੱਚਾ ਕੀ ਮਗਰ ਸ਼ਿੰਦੀ ਇਹਦੇ? ਮਗਰ ਬਾਈ ਕੱਟੀ ਇਹਦੇ, ਦੇਖ ਸਕਦੇ ਹੋ ਨਾੜੂਆ ਨਾਲ ਹੈ ਜੀ। ਤੇ ਇਹਦਾ ਕਿੰਨਾ ਰੇਟ ਰੱਖਿਆ ਸ਼ਿੰਦੀ ਆਪਾਂ?
ਇਹਦਾ ਮੁੱਲ 1.10 ਹੈ, 5 ਦੀ ਦੇ ਦਾਂਗੇ।
ਪੱਕਾ?
ਹਾਂਜੀ, ਮਾਣ ਤਾਣ ਮੌਕੇ ਤੇ ਕਰੀ ਜਾਣਾ ਆਪਾਂ ਨੇ।
ਠੀਕ ਹੈ ਬਾਈ ਜੀ। ਤੇ ਇਹ ਬਾਈ ਗੱਭਣ ਹੈ?
ਹਾਂਜੀ, ਹਾਂਜੀ, ਆਹ ਝੋਟੀ ਦਿਖਾ, ਸੂਈ ਹੋਈ ਹੈ, ਥੱਲੇ 16 ਕਿਲੋ ਕੰਡੇ ਵਾਲਾ ਦੁੱਧ ਹੈ।
ਤੇ ਅਗਲੀ ਝੋਟੀ ਦੇਖੋ ਬਾਈ, 16 ਕਿਲੋ ਕੰਡੇ ਵਾਲਾ ਦੁੱਧ ਹੈ ਬਾਈ ਕਹਿੰਦਾ। ਤੇ ਬਾਕੀ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ, ਨਿਖੜਵੇਂ ਥਣ ਨੇ ਪੂਰੇ ਟੌਪ ਕੁਆਲਿਟੀ ਦਾ। ਤੇ ਥਣ ਥੁਣ ਚੰਗਾ ਲੱਗਿਆ ਬਾਈ ਝੋਟੀ ਦੇ। ਸ਼ਿੰਦੀ, ਇਹ ਕਿਹੜੇ ਸੂਏ ਆ ਦੂਜੇ?
ਇਹ ਸੂਏ ਦਾ ਤੀਜੇ, ਆਪਣੀ ਘਰ ਦੀ ਝੋਟੀ ਆ ਇਹ।
ਅੱਛਾ।
ਰਿਸ਼ਤੇਦਾਰਾਂ ਤੋਂ ਆਈ।
ਤੇ ਕਿੰਨਾ ਕਹਿੰਦੇ ਬਾਈ ਤੁਸੀਂ ਸ਼ਿੰਦੀ ਦੁੱਧ ਥੱਲੇ ਦੇ?
ਦੁੱਧ ਤਾਂ ਯਾਰ ਇਹਦੇ ਥੱਲੇ
ਪੂਰਾ ਐਨ ਕੰਡੇ ਵਾਲਾ?
ਤੇ ਬਾਈ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਮਗਰ ਬੱਚਾ ਕੀ ਹੈ ਇਹਦੇ?
ਮਗਰ ਇਹਦੇ ਬੱਚਾ ਯਾਰ।
ਠੀਕ ਹੈ ਬਾਈ, ਕਿੰਨੇ ਕਿੰਨੀ ਸੂਈ ਹੈ ਛਿੰਦੀ ਇਹ? ਅੱਛਾ, ਤੇ ਚੰਗਾ ਬਾਈ ਦੁੱਧ ਹੈ ਤੇ ਚੰਗੇ ਦੁੱਧ ਵਾਲਾ ਪਸ਼ੂ ਹੈ। ਤੇ ਕਿੰਨਾ ਕੁ ਮੁੱਲ ਰੱਖਿਆ ਛਿੰਦੀ ਆਪਾਂ ਲੈਣ ਦੇਣ?
ਹਾਂ ਨਾ।
ਹਾਂ।
ਇਹਦਾ ਮੁੱਲ ਤਾਂ ਯਾਰ ਡੇਢ ਕ ਮੰਗੀ ਜਾਂਦੇ ਹਾਂ ਤਾਂ, ਤੇ ਤੈਨੂੰ ਹਾਂ ਨਾ ਜਮਾਂ ਹੀ ਜੈਸ ਨੂੰ ਝੋਟੀ 1,22,000 ਰੁਪਏ ਦੀ ਦੇ ਦੇ।
ਹਾਂਜੀ। ਪੱਕਾ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਹੋਰ ਇਸ ਤੋਂ ਇਲਾਵਾ ਆਪਣੇ ਕੋਲ ਕਿਹੜੀ?
ਇਸ ਤੋਂ ਇਲਾਵਾ ਆਪਣੇ ਕੋਲ ਆਏ ਝੋਟੀਆਂ ਖੜੀਆਂ ਜੀ, ਦਿਖਾ ਦਿਓ ਵੀਡੀਓ ਚ, ਉੱਧਰੋਂ ਗੱਬਣਾ ਖੜੀਆਂ।
ਠੀਕ ਹੈ। ਤੇ ਇਹ ਗੱਬਣ ਹੈ ਬਾਈ ਇਹ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ, ਬਾਈ ਕੋਲੇ ਖੜੀ ਇਹ ਗੱਬਣ। ਛਿੰਦੀ ਇਹ ਕਿਹੜੇ ਸੂਏ ਸੂਣਾ ਇਹਨੇ?
ਇਹ ਤੀਏ ਸੂਏ ਸੂਣਾ ਜੀ, ਉੱਤੇ 10 ਕਿਲੋ ਦੇਈ ਜਾਊਗੀ, ਸਿਰਫ ਇਹਦਾ 92
ਕਿੰਨਾ ਕੁ ਦੁੱਧ ਕਰ ਜੂ ਇਹ? ਅੱਛਾ, ਕਿੰਨੇ ਦਿਨ ਦੀ ਕੱਚੀ ਹੈ ਜੀ ਇਹ?
ਇਹ 10
ਠੀਕ ਹੈ ਬਾਈ ਜੀ, ਚੰਗਾ ਪਸ਼ੂ ਬਾਈ ਇਹ ਵੀ।
ਮੌਕੇ ਤੇ ਕਰ ਲਾਂਗੇ ਠੀਕ ਆ।
ਤੇ ਇਹ ਵੀ ਗੱਬਣ ਹੈ ਬਾਈ ਛਿੰਦੀ ਹੈ ਨਾ?
ਨਾ ਇਹ ਸੂਈ ਵੀ ਆ ਝੋਟੀ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਇਹ ਵੀ ਆਪਣੀ ਉਹ ਹੈ?
ਹਾਂਜੀ ਹਾਂਜੀ।
ਇਹ ਕਿਹੜੇ ਸੂਏ ਸੂਈ ਹੈ?
ਇਹ ਤੀਜੇ ਸੂਏ ਸੂਈ ਵੀ ਆ ਝੋਟੀ, 14 ਕਿਲੋ ਦੁੱਧ ਹੈ ਝੋਟੀ।
ਤੋਰ ਦੋਗੇ ਛਿੰਦੀ ਇਹ ਵੀ? ਚੰਗਾ ਪਸ਼ੂ ਬਾਈ ਇਹ ਵੀ। ਤੇ ਸਿੰਗਾਂ ਸੁੰਗਾਂ ਦੀ ਖੁੰਡੀ ਬਾਈ ਜੀ। ਤੇ ਬਾਕੀ ਤੋਰ ਕੇ ਦਿਖਾ ਦਾਂਗੇ ਬਾਈ ਤੁਹਾਨੂੰ। ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ। ਤੇ ਕੱਦ ਕਾਠ ਚੰਗਾ ਬਾਈ ਜੀ। ਤੇ ਬਾਕੀ ਅਟਰ ਕੁਆਲਿਟੀ ਤੇ ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਬਾਈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਤੇ ਮਗਰ ਛਿੰਦੀ ਗਿਆ ਇਹਦੇ?
ਕੱਟਾ ਜੀ ਕੱਟਾ।
ਮਗਰ ਇਹਦੇ ਕੱਟਾ ਬਾਈ ਜੀ। ਤੇ ਸ਼ਾਨਦਾਰ ਪਸ਼ੂ ਬਾਈ ਜੀ।
ਆ ਬੜੀ ਗੱਬਣ ਤੋਰਦੇ ਆ ਮੈਂ ਤੋਰ ਕੇ ਗੱਬਣ।
ਛਿੰਦੀ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਕਿਹੜੀ ਦਾ ਜੀ?
ਉਹਦਾ।
ਉਹਦਾ ਜੀ, ਉਹਦਾ ਮੁੱਲ ਡੇਢ ਆ, ਉਹ 30 ਦੀ ਦੇ ਦਾਂਗੇ ਝੋਟੀ।
ਹਾਂ, ਪੱਕਾ?
ਹਾਂਜੀ ਹਾਂਜੀ। ਮੌਕੇ ਤੇ ਯਾਰ ਘੱਟ ਵੱਧ।
ਕਿੰਨਾ ਕੁ ਦੁੱਧ ਕਰ ਜੂ ਬਾਈ ਉਹ? ਕਿੰਨਾ ਦੁੱਧ ਆ ਉਹਦੇ ਥੱਲੇ?
ਦੁੱਧ ਯਾਰ ਹੁਣ 13-14 ਕਿਲੋ ਆ ਝੋਟੀ।
ਪੂਰਾ ਐਨ ਕੰਡੇ ਵਾਲਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਆਹ ਗੱਬਣ
ਇਹ ਵੀ ਗੱਬਣ ਬਾਈ ਜੀ। ਤੇ ਇਹ ਅਗਲੀ ਬਾਈ ਦੇਖੋ, ਮੈਂ ਇਹ ਵੀ ਗੱਬਣ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ ਇਹ। ਇਹਦੇ ਕਿੰਨੇ ਕੁ ਦਿਨ ਦੀ ਕੱਚੀ ਛਿੰਦੀ?
ਇਹ 10 ਦਿਨ ਭਾਂਗੂ ਝੋਟੀ।
ਠੀਕ ਹੈ ਬਾਈ ਜੀ। ਤੇ 10 ਕੁ ਦਿਨ ਦੀ ਕੱਚੀ ਬਾਈ ਜੀ। ਕਿੰਨਾ ਕਰ ਜੂ ਦੁੱਧ ਛਿੰਦੀ ਇਹ?
ਇਹ ਵੀ 14-15 ਕਿਲੋ ਵਾਲੀ ਝੋਟੀ।
ਠੀਕ ਹੈ ਬਾਈ ਜੀ, 14-15 ਕਿਲੋ ਕਰ ਜੂ ਬਾਈ ਕਹਿੰਦਾ। ਤੇ ਚੰਗਾ ਪਸ਼ੂ ਬਾਈ ਜੀ।
ਹਾਂ ਬਾਈ ਆਪਣੀ ਆਪ।
ਤੇ ਇਹਦਾ ਛਿੰਦੀ ਕਿੰਨਾ ਮੁੱਲ ਹੈ?
ਇਹ 30 ਦੀ ਦੇ ਦਾਂਗੇ ਮੌਕੇ ਤੇ ਯਾਰ।
ਪੱਕਾ? ਤੇ ਕਿੰਨਾ ਕਰ ਜੂ ਦੁੱਧ ਬਾਈ ਇਹ?
ਇਸ ਲਈ ਵੀ ਯਾਰ 13-14 ਕਿਲੋ ਵਾਲੀ ਝੋਟੀ ਖੁੱਲਾ ਜਿਹੀ ਦੁੱਧ ਹੀ ਜਾਂਦੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਛਿੰਦੀ ਆਪਣੇ ਕੋਲ ਹੋਰ ਹੈ ਕਿਹੜੀ ਹੈ?
ਆਪਣੇ ਕੋ ਆਏ ਆਓ ਆ ਬੱਲੀ ਆ, ਇੱਕ ਦੋ ਡੰਗਰ ਉੱਧਰ ਗਏ ਮੈਂ ਚੌਂਕ ਚ ਬੰਦੇ ਲੈ ਕੇ ਗਏ ਮੈਂ ਬੱਲੀ।
ਹਾਂ, ਅੱਛਾ, ਠੀਕ ਹੈ। ਤੇ ਮੈਨੂੰ ਐਂ ਦੱਸ ਛਿੰਦੀ, ਆਪਣਾ ਪਿੰਡ ਦੱਸ ਪੂਰਾ।
ਪਿੰਡ ਮੇਰਾ ਹਰਗਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹਾਂ ਹਾਂ,
ਨੰਬਰ ਮੇਰਾ 99146 35952।
ਠੀਕ। ਘਰੇ ਪਸ਼ੂ ਹੁੰਦੇ ਹੀ ਆ?
ਹਾਂ ਘਰਾਂ ਹੁਣ ਵੀ ਖੜੀਆਂ 15 ਝੋਟੀਆਂ ਵੇਚਣੀਆਂ।
ਠੀਕ ਹੈ ਬਾਈ। ਗਾਵਾਂ ਵੀ ਹੁੰਦੀਆਂ?
ਹਾਂਜੀ ਹਾਂਜੀ। ਗਾਵਾਂ ਵੀ ਆ ਜੀ।
ਠੀਕ ਹੈ ਬਾਈ ਜੀ। ਚੰਗੇ ਪਸ਼ੂ ਸੀਗੇ ਬਾਈ। ਬਾਕੀ ਛਿੰਦੀ ਦਾ ਰੇਟ ਜਾਇਜ਼ ਹੁੰਦਾ ਬਾਈ ਜੀ।
ਵਾਹ ਵਾਲੀ
ਜੇ ਕੋਈ ਲੈਣਾ ਚਾਹੁੰਦਾ ਬਾਈ ਨਾਲ ਕੰਟੈਕਟ ਕਰ ਸਕਦਾ, ਨੰਬਰ ਆਪਾਂ ਪਾਤਾ ਵੀਡੀਓ ਵਿੱਚ। ਤੇ ਮਾਮਾ ਵੀ ਪਹੁੰਚਿਆ ਅੱਜ ਆਪਣਾ ਹੀ।
ਬਈ ਮਾਮੇ ਨੇ ਝੋਟੀ ਇੱਕ 12 ਦੀ ਤੇ ਬਹੁਤ ਹੀ ਸ਼ਾਨਦਾਰ ਕੁਆਲਿਟੀ ਬਾਈ ਜੀ, ਤੇ ਨਿਖੜਵੇਂ ਥਣ ਨੇ। ਮਾਮੇ, ਕਿੰਨੇ ਦੀ ਪਈ ਇਹ ਆਪਾਂ ਨੂੰ?
ਇਹ ਇੱਕ 15 ਦੀ ਪੈ ਜਾਣੀ।
ਅੱਛਾ, ਇੱਕ 15 ਦੀ ਪੈ ਜਾਣੀ। ਦੁੱਧ ਤਾਂ ਕਿੰਨਾ ਕੁ ਥੱਲੇ ਕਹਿੰਦੇ?
ਦੁੱਧ 12 ਕਿਲੋ ਦੱਸ ਦੇ।
ਅੱਛਾ, ਬਾਕੀ ਤਾਂ ਹੁਣ ਬਹੁਤ ਟਾਈਮ ਹੋ ਗਿਆ ਮਾਮੇ ਤੁਹਾਨੂੰ ਵੀ ਕਰਦਿਆਂ ਨੂੰ।
ਹਾਂਜੀ, ਹਾਂਜੀ।
ਹਾਂ, ਠੀਕ ਹੈ। ਤੇ ਵਪਾਰ ਵਾਸਤੇ ਅੱਗੇ ਵੇਚਣ ਲਈ ਹੈ?
ਹਾਂ, ਵੇਚਣ।
ਠੀਕ ਹੈ ਮਾਮੇ। ਚੈੱਕ ਕਰ ਸਕਦੇ ਹੋ, ਪਿਓਰ ਮੋਹਰਾ ਚ ਜੀ, ਬਲੈਕ ਜੈਡ ਪੂੰਛ ਹੈ ਤੇ ਚੰਗਾ ਪਸ਼ੂ। ਨਾਲ ਕਿਆ ਮਾਮੇ ਇਹਦੇ?
ਕੱਟਾ ਜੀ।
ਅੱਛਾ, ਨਾਲ ਕੱਟਾ, ਠੀਕ ਹੈ ਜੀ। ਨਾਲ ਬਾਈ ਜੀ ਕੱਟਾ ਹੈ ਮੋਹਰਾ ਚ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਕੀ ਪੂਰੇ ਨਿਖੜਵੇਂ ਥਣ ਨੇ, ਚਾਰ ਥਣਾਂ ਦੀ ਬਰਾਬਰ ਦਾ ਗੈਪ ਹੈ ਤੇ ਸ਼ਾਨਦਾਰ ਪਸ਼ੂ ਬਾਈ ਜੀ ਤੇ ਟੌਪ ਕੁਆਲਿਟੀ ਚ। ਤੇ ਸਿੰਗਾਂ ਸੁੰਗਾਂ ਦੀ ਬਾਈ ਖੁੰਡੀ ਹੈ ਪੂਰੀ ਝੋਟੀ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਟੌਪ ਕੁਆਲਿਟੀ ਚ ਬਾਈ ਜੀ। ਮੁਰ੍ਹਾ ਚਾਚਾ ਨਹੀਂ ਬਾਈ, ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਮਾਮੇ ਦੇਣੀ ਆ ਕਿੰਨੇ ਦੀ ਵੇਚ ਦੂੰਗੇ ਅੱਗੇ ਆਪਾਂ?
ਅਸੀਂ ਇਹਨੂੰ 1.40 ਦੀ।
ਪੱਕਾ?
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਮਾਮੇ।
98764।
ਹਾਂਜੀ।
86465।
ਠੀਕ ਹੈ ਮਾਮੇ। ਤੇ 1.40 ਦੀ ਕੱਢ ਦੇਣਗੇ। ਜੇ ਕੋਈ ਲੈਣ ਦਾ ਚਾਹਵਾਨ ਹੈ ਤਾਂ ਮਾਮੇ ਕੰਟੈਕਟ ਕਰ ਸਕਦਾ ਜੀ। ਤੇ ਨੰਬਰ ਆਪਾਂ ਪਾਤਾ ਵੀਡੀਓ ਵਿੱਚ ਜੀ। ਚੰਗਾ ਪਸ਼ੂ ਬਾਈ ਦੁੱਧ ਵਾਲਾ। ਇਹਨਾਂ ਕੋਲੇ ਖੜੀ ਹੈ ਬਾਈ ਬਹੁਤ ਹੀ ਸ਼ਾਨਦਾਰ ਮੱਝ ਤੇ ਚੰਗਾ ਪਿੱਠ ਪੁੜੇ ਤੋਂ ਬਾਈ ਜੀ, ਕੱਦ ਕਾਠ ਵੀ ਚੰਗਾ ਬਾਈ ਜੀ ਤੇ ਅਟਰ ਕੁਆਲਿਟੀ ਸਾਫ ਸੁਥਰੀ ਬਾਈ ਜੀ ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ। ਬਾਈ ਤੋਰ ਦੋਗੇ ਮਾੜਾ ਜਿਹਾ? ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਅਟਰ ਕੁਆਲਿਟੀ ਸਾਫ ਸੁਥਰੀ ਹੈ, ਪੂਰੇ ਨਿਖੜਵੇਂ ਥਣ ਨੇ। ਬਾਈ ਕਿਹੜੇ ਸੂਏ ਇਹ? ਠੀਕ ਹੈ, ਮਗਰ ਕੀ ਵੀ ਬੱਚੇ ਦੇ? ਮਗਰ ਕੱਟੀ ਬਾਈ ਜੀ ਤੇ ਸ਼ਾਨਦਾਰ ਪਸ਼ੂ ਬਾਈ ਦੁੱਧ ਵਾਲਾ ਤੇ ਸਿੰਗਾਂ ਦੀ ਪੂਰੀ ਖੁੰਡੀ ਹੈ। ਤੇ ਕਿੰਨਾ ਕੁ ਦੁੱਧ ਹੈ ਬਾਈ ਥੱਲੇ ਦੇ?
ਬਈ ਰਾਤ ਦੀ ਸੂਈ ਹੈ।
ਅੱਛਾ, ਬੌਲਾ ਕਿੰਨਾ?
ਬੌਲਾ ਬਈ 15-16 ਕਿਲੋ।
ਕਿੰਨਾ ਕਰ ਜੂ ਬਾਈ ਦੁੱਧ ਇਹ ਤੁਹਾਡਾ? ਆਰਾਮ ਨਾਲ। ਠੀਕ ਹੈ, ਕਿਹੜੇ ਏਰੀਏ ਚ ਹੋਈ ਬਾਈ ਇਹ? ਠੀਕ ਹੈ ਬਾਈ, ਚੰਗਾ ਪਸ਼ੂ ਬਾਈ ਜੀ। ਬਾਈ ਕਹਿੰਦਾ ਆਰਾਮ ਨਾਲ ਕਰ ਜੂ 20 ਲੀਟਰ। ਤੇ 1.60 ਰੱਖਿਆ ਬਾਈ ਨੇ ਰੇਟ। ਕਿੰਨਾ ਮੁੱਲ ਰੱਖਿਆ ਵੀਰ ਆਪਾਂ ਜੀ?
1.60 ਮੰਗਦੇ।
ਠੀਕ ਹੈ ਬਾਈ ਜੀ। ਤੇ ਕਿਹੜਾ ਇਲਾਕਾ ਪੈ ਜਾਂਦਾ ਬਾਈ ਆਪਣਾ ਜੀ?
ਅਨੰਦਪੁਰ ਸਾਹਿਬ ਜੀ।
ਠੀਕ ਹੈ ਬਾਈ ਜੀ। ਕਿੰਨਾ ਕੁ ਲਾਗਤ ਹੈ ਇਹਦਾ ਹੁਣ ਤੱਕ?
ਹੁਣ ਬਈ 1.40 ਦਾ।
ਤੇ ਕਿੱਥੇ ਤੱਕ ਛੱਡ ਦੋਗੇ ਲਾਸਟ ਬਾਈ?
ਡੇਢ ਦੀ ਦੇ ਦੇਂਗੇ।
ਡੇਢ ਦੀ ਬਾਈ ਜੀ। ਠੀਕ ਹੈ ਬਾਈ ਜੀ। ਵਪਾਰ ਦਾ ਕੰਮ ਵੀਰ ਆਪਣੇ?
ਹਾਂਜੀ, ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ?
8580724178।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
8580724178।
ਘਰੇ ਹੁੰਦੇ ਬਾਈ ਪਸ਼ੂ?
ਹਾਂਜੀ।
ਜੇ ਕਿਸੇ ਨੇ ਲੈਣਾ ਹੋਵੇ ਫੋਨ ਕਰਕੇ ਆ ਸਕਦਾ?
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ। ਵੈਸੇ ਆਪਾਂ ਲੈਂਦੇ ਕਿੱਥੋਂ ਪਸ਼ੂ ਵੈਸੇ?
ਲੋਕਲ ਹੈ।
ਲੋਕਲ ਹੈ ਬਾਈ?
ਹਾਂਜੀ।
ਠੀਕ ਹੈ ਬਾਈ, ਧੰਨਵਾਦ। ਤੇ ਚੰਗੀ ਮੱਝ ਹੈ ਬਾਈ ਜੀ ਤੇ ਸ਼ਾਨਦਾਰ ਪਸ਼ੂ। ਕੀ ਹਾਲ ਹੈ ਵੀਰੇ? ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ ਜੀ?
ਪੰਜ ਨੇ ਜੀ।
ਅੱਛਾ, ਪੰਜ ਜੀ। ਠੀਕ ਹੈ ਬਾਈ ਜੀ। ਹੋਰ ਘਰ ਪਰਿਵਾਰ ਸਭ ਦਿੱਤਾ ਹੋ ਗਿਆ?
ਵਧੀਆ ਜੀ।
ਠੀਕ ਹੈ ਬਾਈ ਜੀ। ਤੇ ਜਿਹੜੀ ਇਹ ਝੋਟੀ ਖੜੀ ਬਾਈ ਜੀ, ਇਹ ਫਲੂਣੇ ਬਾਈ ਇਹ ਵੀ ਹੈ ਨਾ ਜੀ?
ਫਲੂਣੇ ਜੀ, ਚਾਰ।
ਠੀਕ ਹੈ, ਚਾਰ ਦੰਦ ਹੈ। ਠੀਕ ਹੈ ਬਾਈ। ਕਿੰਨਾ ਦੁੱਧ ਆ ਥੱਲੇ ਇਹਦਾ ਜੀ?
11 ਕਿਲੋ।
ਪੂਰਾ ਕੰਡੇ ਵਾਲਾ ਜੀ?
ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਸ਼ਾਨਦਾਰ ਪਸ਼ੂ, 11 ਲੀਟਰ ਦੁੱਧ ਹੈ ਬਾਈ ਜੀ। ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ, ਤੇ ਚੰਗਾ ਪਸ਼ੂ ਬਾਈ ਜੀ। ਤੇ ਮਗਰ ਕੀ ਵੀਰ ਬੱਚਾ ਇਹਦੇ?
ਮਗਰ ਕੱਟਾ।
ਮਗਰ ਕੱਟੀ ਬਾਈ ਜੀ। ਤੇ ਅੱਛਾ, ਮਰ ਗਈ, ਕੋਈ ਨਹੀਂ ਜੀ। ਤੇ ਸਿੰਗਾਂ ਦੀ ਪੂਰੀ ਖੁੰਡੀ ਹੈ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਨਿਖੜਵੇਂ ਥਣ ਨੇ ਬਾਈ ਜੀ। ਤੇ ਸ਼ਾਨਦਾਰ ਦੁੱਧ ਵਾਲਾ ਪਸ਼ੂ ਹੈ ਬਾਈ ਜੀ। ਤੇ ਸ਼ਾਨਦਾਰ ਝੋਟੀ ਬਾਈ ਜੀ, ਤੇ ਪੂਰੇ ਨਿਖੜਵੇਂ ਥਣ ਨੇ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਬਾਈ ਜੀ। ਤੇ ਚੰਗਾ ਪਸ਼ੂ ਦੁੱਧ ਵਾਲਾ, ਤੇ ਥਣ ਥੁਣ ਬਹੁਤ ਲੰਬਾ ਲੱਗਿਆ ਬਾਈ ਝੋਟੀ ਦੇ, ਤੇ ਸ਼ਾਨਦਾਰ ਕੁਆਲਿਟੀ ਬਾਈ ਜੀ। ਤੇ ਪੂਰੀ ਲਵਾਂਗੇ ਬਾਈ ਕੋਲੋਂ ਜਾਣਕਾਰੀ। 11 ਲੀਟਰ ਦੁੱਧ ਹੈ ਬਾਈ ਕਹਿੰਦਾ, ਤੇ ਪੂਰਾ ਟੌਪ ਕੁਆਲਿਟੀ ਦਾ ਪਸ਼ੂ ਬਾਈ ਜੀ। ਤੇ ਥਣ ਥੁਣ ਚੈੱਕ ਕਰ ਸਕਦੇ, ਲੰਬਾ ਥਣ ਹੈ ਬਾਈ ਜੀ। ਤੇ ਬਾਈ ਜੀ, ਦੁੱਧ 11 ਲੀਟਰ ਹੈ ਨਾ ਜੀ? ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ ਲੈਣ ਦੇਣ?
ਮੁੱਲ ਬਾਈ ਇਹ ਨਾ ਸੌਦਾ ਹੋਈ ਜਾਂਦਾ ਸਾਡਾ।
ਅੱਛਾ, ਕਿੱਥੇ ਤੱਕ ਲੱਗਦਾ?
ਤਿੰਨ ਮੱਝਾਂ ਦਾ ਹੁੰਦਾ ਵਾ ਇਕੱਠਾ।
ਅੱਛਾ, ਨਾ ਉਹ ਫਿਰ ਵੀ ਜੇ ਆਪਾਂ ਕਿੰਨਾ ਕੁ ਰੱਖਿਆ ਸੀਗਾ ਮੁੱਲ ਇਹਦਾ? ਰੱਖਿਆ ਕਿੰਨਾ ਸੀਗਾ ਮੁੱਲ ਇਹਦਾ?
ਹੁਣ ਜੇ ਸੌਦਾ ਹੀ ਹੋਈ ਜਾਂਦਾ, ਫਿਰ ਮੁੱਲ ਤਾਂ ਤਾਂ ਕਰਾਂਗੇ, ਜੇ ਨਾ ਹੋਇਆ ਤਾਂ ਫਿਰ ਸੌਦਾ ਕਰ ਲਵਾਂਗੇ।
ਹਾਂ।
ਉਹ 1,10,000 ਰੁਪਏ।
ਠੀਕ ਹੈ ਬਾਈ ਜੀ। ਤੇ ਧਾਰ ਧੁਰ ਕਿਵੇਂ ਸੀਗੀ ਬਾਈ ਜੀ?
ਧਾਰ ਬਹੁਤ ਵਧੀਆ।
ਠੀਕ ਹੈ ਬਾਈ ਜੀ। ਜਿਹੜੀ ਇਹ ਝੋਟੀ ਖੜੀ ਬਾਈ, ਇਹ ਮੱਝ, ਇਹ ਕਿਹੜੇ ਸੂਏ ਹੈ?
ਇਹ ਤੀਜਾ ਸੂਆ।
ਅੱਛਾ, ਤੀਜੇ ਸੂਏ ਬਾਈ ਜੀ। ਤੇ ਇਹ ਥੱਲੇ ਦੁੱਧ ਕਿੰਨਾ ਕੁ ਬਾਈ ਜੀ?
ਥੱਲੇ ਬੋਲਾ ਹੀ ਹੈ 12 ਕਿਲੋ ਕੱਚਾ ਦੁੱਧ ਤੇ।
ਫਿਰ ਆਰਾਮ ਨਾਲ ਜਾਊਗੀ 14 14 ਨੂੰ, ਹਨਾ ਬਾਈ ਜੀ?
15 ਕਿਲੋ ਦੇ।
14 15 ਕਿਲੋ, ਠੀਕ ਹੈ ਬਾਈ ਜੀ। ਚੈੱਕ ਕਰ ਸਕਦੇ ਹੋ, ਅਟਰ ਕੁਆਲਿਟੀ ਬਹੁਤ ਸਾਫ ਸੁਥਰੀ ਹੈ ਤੇ ਪੂਰੀ ਸ਼ਾਨਦਾਰ ਪਸ਼ੂ ਬਾਈ ਜੀ। ਤੇ ਮਗਰ ਇਹਦੇ ਬੱਚਾ ਕੀ ਹੈ ਜੀ?
ਮਗਰ ਇਹਦੀ ਕੱਟੀ ਹੈ ਜੀ।
ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਬੌਲਾ ਹੀ ਹੈ, 12 ਲੀਟਰ ਤੇ ਆਰਾਮ ਨਾਲ ਜਾਊਗੀ ਵੀ 15 ਤੇ 15 ਲੀਟਰ ਤੱਕ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਈ ਕੋਲੋਂ ਤੇ ਇਹਦਾ ਕਿੰਨਾ ਮੁੱਲ ਰੱਖਿਆ ਸੀਗਾ ਬਾਈ?
ਇਹਦਾ 140।
ਅੱਛਾ, 140, ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਟੌਪ ਕੁਆਲਿਟੀ ਚ ਬਾਈ ਜੀ। ਤੇ ਇਹ ਵੀ ਸੇਲ ਹੋ ਗਈ ਬਾਈ?
ਗੱਲ ਚੱਲੀ ਜਾਂਦੀ, ਹੋ ਜਾਊਗੀ ਬਸ, ਹੋ ਇਹ ਵੀ ਆਪਣੀ ਹੈ, ਦੋ ਦੰਦ ਦੇ ਕੱਟੀ।
ਜਿਹੜੀ ਇਹ ਝੋਟੀ, ਇਹ ਵੀ ਆਪਣੀ ਹੈ? ਠੀਕ ਹੈ ਬਾਈ ਜੀ। ਅਗਲੀ ਝੋਟੀ ਇਹ ਵੀ ਦੋ ਦੰਦ ਹੈ ਸਿਰਫ ਬਾਈ। ਸਿੰਗਾਂ ਦੀ ਦੇਖੋ ਬਾਈ, ਪੂਰੀ ਸ਼ਾਨਦਾਰ, ਬਾਕੀ ਅਟਰ ਕੁਆਲਿਟੀ ਵੀ ਸਾਫ ਸੁਥਰੀ ਹੈ, ਪੂਰੇ ਨਿਖੜਵੇਂ ਥਣ ਨੇ ਬਾਈ ਜੀ। ਚਾਰੇ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਜੀ। ਤੇ ਟੌਪ ਕੁਆਲਿਟੀ ਦਾ ਪਸ਼ੂ ਹੈ ਜੀ ਦੁੱਧ ਵਾਲਾ। ਚੈੱਕ ਕਰ ਸਕਦੇ ਤੁਸੀਂ ਜੀ, ਸਿੰਗਾਂ ਦੀ ਪੂਰੀ ਸ਼ਾਨਦਾਰ ਕੁਆਲਿਟੀ, ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ। ਤੇ ਬਾਕੀ ਬਾਈ ਕੋਲਾਂ ਦੇ ਪੂਰੀ। ਬਾਈ, ਦੁੱਧ ਕਿੰਨਾ ਕੁ ਥੱਲੇ ਇਹਦੇ?
10 ਕਿਲੋ, ਤਾਜੀ ਸੂਈ 4 ਦਿਨਾਂ।
ਠੀਕ ਹੈ ਬਾਈ ਜੀ। ਤੇ ਆਰਾਮ ਲੰਘ ਜੂ 11 12 ਕਿਲੋ ਬਾਈ?
ਬਿਲਕੁਲ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ ਵੀ ਕਿੰਨਾ ਰੇਟ ਰੱਖਿਆ ਬਾਈਆਂ ਨੇ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਸਾਫ ਸੁਥਰੀ ਹੈ। ਤੇ ਮਗਰ ਬੱਚਾ ਕੀ ਵੀਰੇ ਇਹਦੇ? ਮਗਰ ਬਾਈ ਜੀ ਕੱਟੀ ਇਹਦੇ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਵੀਰ?
ਇਹਦਾ 1.25।
ਅੱਛਾ, 1.25, ਠੀਕ ਹੈ ਬਾਈ ਜੀ। ਥੋੜਾ ਬਹੁਤਾ ਮਾਣ ਤਾਣ ਕਰ ਦੋਗੇ ਜੀ?
ਕਰ ਦਿਆਂਗੇ ਜੀ ਕੋਈ।
ਠੀਕ ਹੈ ਬਾਈ ਜੀ। ਤੇ ਸਿੰਗ ਸੁੰਗਾਂ ਦੀ ਪੂਰੀ ਸ਼ਾਨਦਾਰ ਕੁਆਲਿਟੀ, ਬਾਕੀ ਧਾਰ ਦੀ ਦੇਖੋ ਬਾਈ ਜੀ ਕੁਆਲਿਟੀ, ਪੂਰੀ ਮੋਟੀ ਧਾਰ ਹੈ ਜੀ। ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਗੇ ਅਗਲੀ ਝੋਟੀ ਬਾਈ ਜੀ ਆਪਾਂ, ਉਹ ਵੀ ਬੜੀ ਕੱਦ ਕਾਠ ਦੀ ਚੰਗੀ ਹੈ ਬਾਈ ਜੀ, ਟੌਪ ਕੁਆਲਿਟੀ ਦੀ ਝੋਟੀ ਬਾਈ ਜੀ, ਤੇ ਸ਼ਾਨਦਾਰ ਪਸ਼ੂ ਬਾਈ ਦੁੱਧ ਵਾਲਾ। ਤੇ ਬਾਈ ਦੇ ਦੂੰਗੇ ਗੇੜਾ ਇਹਨੂੰ ਆਪਣੀ?
ਟੌਪ ਕੁਆਲਿਟੀ ਚ ਬਾਈ ਜੀ, ਥਣ ਥਣ ਪੂਰੇ ਨਿਖੜਵੇਂ ਨੇ ਇਹਦੇ ਤੇ ਸ਼ਾਨਦਾਰ ਕੁਆਲਿਟੀ ਬਾਈ ਜੀ, ਪੂਰੀ ਟੌਪ ਕੁਆਲਿਟੀ ਦੀ। ਤੇ ਸਿੰਗਾਂ ਸੁੰਗਾਂ ਦੀ ਪੂਰੀ ਖੁੰਡੀ ਹੈ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਚਾਰ ਥਣਾਂ ਵਿੱਚ ਬਰਾਬਰ ਦਾ ਗੈਪ ਹੈ ਤੇ ਪੂਰੀ ਟੌਪ ਕੁਆਲਿਟੀ ਚ ਬਾਈ ਜੀ। ਤੇ ਮਗਰ ਬਾਈ ਜੀ ਇਹਦੇ ਹੈਗਾ ਮੇਲ ਕਾਫ ਕੱਟਾ ਬਾਈ ਜੀ, ਤੇ ਸਿੰਗਾਂ ਸੁੰਗਾਂ ਦੀ ਪੂਰੀ ਖੁੰਡੀ ਬਾਈ ਜੀ, ਤੇ ਚੰਗਾ ਕੱਦ ਕਾਠ ਹੈ ਬਾਈ ਜੀ। ਤੇ ਬਾਈ ਦਾ ਪਿੰਡ ਪੁੰਡ ਬਾਰੇ ਪੁੱਛਦੇ ਬਾਈ, ਝੋਟੀ ਭੈਂਸ ਖੁੱਲ ਗਈ। ਤੇ ਬਾਈ ਪਿੰਡ ਕਿਹੜਾ ਪੈ ਜਾਂਦਾ ਆਪਣਾ ਜੀ?
ਗੁਰੂ ਹਰਸਹਾਏ ਮੰਡੀ, ਡਿਸਟ੍ਰਿਕਟ ਫਿਰੋਜ਼ਪੁਰ।
ਠੀਕ ਹੈ ਬਾਈ ਜੀ, ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ?
98144।
ਹਾਂਜੀ।
30735।
ਠੀਕ ਹੈ ਬਾਈ ਜੀ, ਘਰੇ ਪਸ਼ੂ ਹੁੰਦੇ ਵੀਰੇ?
ਹਾਂਜੀ, ਹਾਂਜੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ, ਧੰਨਵਾਦ ਜੀ। ਜੀ ਤੇ ਪੂਰੀ ਸਿੰਗਾਂ ਦੀ ਖੁੰਡੀ ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ, ਤੇ ਬਾਕੀ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਥਣ ਥੁਣ ਚੰਗਾ ਲੱਗਿਆ ਬਾਈ, ਚੰਗਾ ਥਣ ਹੈ ਬਾਈ ਜੀ, ਤੇ ਨਿਖੜਵੇਂ ਥਣ ਨੇ ਚਾਰੇ ਪੂਰੇ, ਤੇ ਚਾਰੇ ਥਣਾਂ ਵੀ ਪ੍ਰੋਪਰ ਗੈਪ ਜੀ, ਚਾਰੇ ਥਣ ਬਰਾਬਰ ਜੀ। ਤੇ ਬਾਈ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ।
ਮੂੰਹ ਤੋਂ ਚਾਰੇ ਦੰਦ ਆ ਵੀਰੇ।
ਅੱਛਾ, ਮੂੰਹ ਤੋਂ ਚਾਰ ਦੰਦ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ, ਤੇ ਨਿਖੜਵੇਂ ਥਣ ਨੇ। ਤੇ ਬਾਈ ਮੂੰਹ ਤੋਂ ਹਜੇ ਬਾਈ ਕਹਿੰਦਾ ਚਾਰੇ ਦੰਦ ਹੈ। ਮਗਰ ਕੀ ਵੀਰੇ ਤੇ? ਮਗਰ ਬਾਈ ਇਹਦੇ ਕੱਟਾ। ਠੀਕ ਹੈ ਬਾਈ ਜੀ। ਤੇ ਬਾਈ ਜੀ ਫਲੂਣੇ ਆ ਇਹ?
ਹਾਂ ਜੀ, ਹਾਂ।
ਬਾਈ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਬਹੁਤ ਵਧੀਆ ਵੀਰੇ।
ਕੀ ਨਾਮ ਹੈ ਵੀਰੇ ਆਪਣਾ ਜੀ?
ਅੰਮ੍ਰਿਤਪਾਲ ਸਿੰਘ।
ਠੀਕ ਹੈ, ਪਿੰਡ ਕਿਹੜਾ ਪੈ ਜਾਂਦਾ ਵੀਰੇ?
ਧਮੋਟ ਖੁਰਦ ਜੀ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਵੀਰੇ?
ਜ਼ਿਲ੍ਹਾ ਲੁਧਿਆਣਾ, ਤਹਿਸੀਲ ਪੈਲ।
ਠੀਕ ਹੈ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਪਸ਼ੂ ਲੈ ਕੇ ਆਏ ਸੀ ਪੰਜ ਜੀ।
ਠੀਕ ਹੈ ਬਾਈ ਜੀ, ਕੋਈ ਸੇਲ ਹੋਇਆ?
ਸਾਰੀ ਹੋ ਗਈ, ਇੱਕ ਰਹਿੰਦੀ।
ਅੱਛਾ, ਆਹੀ ਰਹਿੰਦੀ ਬਾਈ? ਹਾਂਜੀ। ਠੀਕ ਹੈ ਬਾਈ, ਕਿੰਨਾ ਕੁ ਦੁੱਧ ਆ ਥੱਲੇ ਇਹਦੇ?
ਇਹਦੇ 13 ਲੀਟਰ ਐਨ ਤਿਆਰ ਹੈ ਜੀ।
ਪੂਰਾ ਕੰਡੇ ਵਾਲਾ ਐਨ?
ਕੰਡੇ ਵਾਲਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਮੁੱਲ ਇਹਦਾ 1.45 ਹੈ।
ਅੱਛਾ, ਕਿੱਥੇ ਤੱਕ ਛੱਡ ਦੋਗੇ?
ਇਹ ਛੱਡ ਦਾਂਗੇ 1.25 ਜੀ।
ਕਿੰਨਾ ਕੁ ਫਰਕ ਰਹਿੰਦਾ ਹਜੇ ਆਪਣਾ? ਲੱਗਿਆ ਮੁੱਲ ਇਹਦਾ ਕਿੰਨਾ ਕੁ ਲੱਗ?
ਹਾਂਜੀ, ਹਾਂ ਨਾ ਤੇ ਖੜੀ ਆ ਬਸ, ਦਲਾਲੀ ਦੀਆਂ ਪਿੱਛੇ ਹੀ ਖੜੀ ਆ।
ਹੋ ਜੂ। ਠੀਕ ਹੈ ਬਾਈ ਜੀ। ਤੇ ਬਾਈ ਜੀ ਵਪਾਰ ਦਾ ਕੰਮ ਆਪਣਾ ਜੀ?
ਵਪਾਰ ਦਾ ਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਅਸੀਂ ਕੁਰਾਲੀ ਲਾਉਂਦੇ ਆ, ਜਗਰਾਵਾਂ ਆ, ਖੰਨਾ, ਤਿੰਨੇ।
ਠੀਕ ਹੈ ਜੀ, ਤਿੰਨ ਮੰਡੀਆਂ ਲਾਉਂਦੇ, ਠੀਕ ਹੈ ਬਾਈ ਜੀ। ਤੇ ਬਾਈ ਜੀ ਪਸ਼ੂ ਆਪਣੇ ਕੋਲ ਘਰੇ ਵੀ ਹੁੰਦੇ ਹੋਣੇ ਫਿਰ?
ਘਰੇ ਵੀ ਹੁੰਦੇ ਜੀ।
ਠੀਕ ਹੈ, ਲਿਆਉਂਦੇ ਕਿਹੜੇ ਏਰੀਏ ਚੋਂ ਬਾਈ ਪਸ਼ੂ ਆਪਾਂ?
ਅਸੀਂ ਲੋਕਲ ਹੀ ਖਰੀਦਦੇ ਆ ਜੀ।
ਅੱਛਾ, ਲੋਕਲ ਹੀ ਖਰੀਦਦੇ ਬਾਈ, ਠੀਕ ਹੈ ਜੀ।
ਵੀ ਹੁੰਦੀਆਂ ਨੇ ਜੀ।
ਗਾਇਆਂ ਵੀ ਹੁੰਦੀਆਂ? ਕਿਹੜੀਆਂ ਗਾਇਆਂ ਹੁੰਦੀਆਂ ਆਪਣੇ ਕੋਲ, HF ਕਿ ਜਰਸੀ?
HF, jersey ਜੀ।
ਸਾਰੀਆਂ ਹੁੰਦੀਆਂ।
ਸਾਰੀਆਂ ਹੀ।
ਠੀਕ ਹੈ ਬਾਈ ਜੀ, ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ?
ਹਾਂਜੀ ਹਾਂ।
ਹਾਂਜੀ।
9781249001।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
9781249001।
ਠੀਕ ਹੈ ਬਾਈ ਜੀ। ਤੇ ਚੰਗੇ ਪਸ਼ੂ ਬਾਈ ਕੋਲੇ, ਬਹੁਤ ਹੀ ਟੌਪ ਕਲਾਸ ਦੀ ਝੋਟੀ ਬਾਈ ਜੀ, ਤੇ ਦੁੱਧ ਵਾਲੀ ਬਾਈ ਜੀ, ਤੇ ਚੰਗਾ ਪਸ਼ੂ ਬਾਈ, ਨਿਖੜਵੇਂ ਥਣ ਨੇ ਪੂਰੇ, ਅਟਰ ਕੁਆਲਿਟੀ ਸਾਫ ਸੁਥਰੀ ਹੈ ਬਾਈ ਜੀ। ਤੇ ਸਿੰਗਾਂ ਦੀ ਬਾਈ ਜੀ ਖੁੰਡੀ ਹੈ। ਤੇ ਬਾਕੀ ਬਾਈ ਸਤਿ ਸ਼੍ਰੀ ਅਕਾਲ ਜੀ। ਆਪਾਂ ਬਾਈ ਵਪਾਰ ਦਾ ਕੰਮ ਆਪਣਾ ਵੀ ਜੀ?
ਹਾਂਜੀ ਹਾਂ, ਵਪਾਰ।
ਠੀਕ ਹੈ ਬਾਈ ਜੀ। ਤੇ ਨਾਲੇ ਬਾਈਆਂ ਦੇ ਆਪਾਂ ਵੀ ਜੀ?
ਨਹੀਂ, ਆਪਣਾ ਪਿੰਡ ਮਕਸੂਦੜਾ ਜੀ।
ਅੱਛਾ ਜੀ, ਤੇ ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਲੁਧਿਆਣਾ ਪੈਂਦਾ।
ਜ਼ਿਲ੍ਹਾ ਲੁਧਿਆਣਾ ਪੈਂਦਾ, ਠੀਕ ਹੈ ਬਾਈ ਜੀ। ਤੇ ਬਾਈ ਜੀ, ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਆਪਾਂ ਸਾਰੀਆਂ ਅੱਜ ਲਿਆਏ ਸੀ, 6 ਪਸ਼ੂ ਲਿਆਏ।
ਅੱਜ ਪਸ਼ੂ ਲੈ ਕੇ ਆਏ ਸੀ ਆਪਾਂ? ਹੋ ਗਏ ਸੇਲ ਜੀ?
ਚਾਰ ਹੋ ਗਏ।
ਅੱਛਾ, ਦੋ ਰਹਿ ਗਏ, ਠੀਕ ਹੈ ਬਾਈ ਜੀ।
ਰਹਿ ਗਏ।
ਗਾਹਕ ਅੱਛਾ, ਗਾਹਕ ਕਿਵੇਂ ਅੱਜ ਵੈਸੇ?
ਝੋਟੀ ਖੜੀ ਆ। ਠੀਕ ਆ, ਬਾਹਲਾ ਜ਼ਿਆਦਾ ਨਹੀਂ।
ਅੱਛਾ।
ਹਿਸਾਬ ਜਿਹਦਾ ਹੀ ਆ।
ਤੇ ਜਿੰਨਾ ਮੁੱਲ ਪੈ ਗਿਆ, ਜਿੰਨਾ ਆਏ ਸੀਗੇ ਸੋਚਿਆ ਸੀ?
ਹਾਂ, ਠੀਕ ਆ।
ਅੱਛਾ।
ਜਿਹੜੀਆਂ ਆਪਣੇ ਹਿਸਾਬ ਨਾਲ ਵੇਚੀਆਂ ਨੇ ਵੀਰੇ।
ਠੀਕ ਹੈ।
ਬਾਹਲਾ ਨਫੇ ਵਾਲਾ ਕੰਮ ਨਹੀਂ ਹੋਇਆ ਹੈਗਾ।
ਅੱਛਾ, ਬਹੁਤ ਨਫੇ, ਮਤਲਬ ਠੀਕ ਹੈ ਜੀ।
ਠੀਕ ਹੈ।
ਬਰਾਬਰ ਬਰਾਬਰ ਹੀ ਰਿਹਾ।
ਬਸ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਕਿਹੜੀ ਆਪਾਂ ਸਾਰੀ ਮੰਡੀ ਲਾਉਂਦੇ ਪੰਜਾਬ ਦੀ ਹੈ?
ਹਾਂਜੀ, ਹਾਂਜੀ।
ਤੇ ਜਿਹੜੀ ਇਹ ਝੋਟੀ ਖੜੀ ਹੈ ਬਾਈ ਜੀ, ਇਹ ਕਿਹੜੇ ਸੂਏ ਹੈ?
ਇਹ ਦੂਜੇ ਸੂਏ।
ਅੱਛਾ, ਦੂਜੇ ਸੂਏ। ਚੈੱਕ ਕਰੋ ਬਾਈ ਜੀ, ਪੂਰੀ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ। ਤੇ 10, ਅੱਛਾ ਜੀ।
10 ਦਿਨ ਦੀ ਕੱਚੀ ਆ।
ਕੱਚੀ ਹੈ ਜੀ, ਠੀਕ ਹੈ ਬਾਈ। ਤੇ ਕੱਦ ਕਾਠ ਬਹੁਤ ਹੈ ਬਾਈ ਜੀ। ਤੇ ਬਾਕੀ ਸਿੰਗੀਆਂ ਸੁੰਗੀਆਂ ਵਧੀਆ ਬਾਈ ਝੋਟੀ ਦੇ, ਅਟਰ ਕੁਆਲਿਟੀ ਸਾਫ ਸੁਥਰੀ ਹੈ ਤੇ ਥਣ ਥੁਣ ਪੂਰੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਬਰਾਬਰ ਗੈਪ ਹੈ। ਤੇ ਬਾਈ ਉਦਾਂ ਸੀਲ ਹੈ ਪੂਰੀ?
ਪੂਰੀ ਸੀਲ ਹੈ ਵੀਰੇ।
ਜੇਕਰ ਨਿਆਣੇ ਬੱਚੇ ਬੁੱਚੇ ਖੋਲੀ ਜਾਣ।
ਜੋ ਮਰਜ਼ੀ ਖੋਲੀਏ, 12 ਕਿਲੋ ਦੁੱਧ ਵੀਰੇ ਪਲੂਣ ਨੇ ਦਿੱਤਾ ਐਤਕੀ ਦੂਜੇ ਸੂਏ ਆ।
ਅੱਛਾ। ਕਿੰਨਾ ਕਰ ਜੂ ਬਾਈ ਇਸ ਵਾਰੀ?
ਐਤਕੀ 14 ਕਿਲੋ ਦੁੱਧ ਦੇ ਦੂ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਕੁ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਵੀਰੇ ਆਪਾਂ ਇਹਦਾ 1.15 ਕਰਦੇ ਆ।
ਹਾਂਜੀ।
ਲੱਖ ਰੁਪਏ ਦੀ ਛੱਡ ਦਾਂਗੇ।
ਅੱਛਾ, ਫਿਰ ਕਿਤੇ ਇਹ ਤਾਂ ਨਹੀਂ ਫੋਨ ਫੋਨ ਤੇ ਰੇਟ ਵੱਧ ਜੂਗਾ?
ਨਾ ਜੀ ਨਾ, ਜਿਹੜਾ ਕਹਿਤਾ ਰੇਟ ਉਹੀ ਹੋਊ।
ਬਸ ਠੀਕ ਹੈ ਬਾਈ ਜੀ।
ਇੱਕ ਆਹ ਕੱਟੀ।
ਤੇ ਠੀਕ ਹੈ ਬਾਈ ਜੀ, ਇਹ ਵੀ ਬਾਈ ਚੰਗੀ ਹੈ। ਅੱਛਾ, ਇਹ ਦੋ ਦੰਦ ਹੈ ਬਾਈ ਸਿਰਫ? ਠੀਕ ਹੈ ਜੀ। ਤੇ ਬਾਈ ਅਟਰ ਕੁਆਲਿਟੀ ਦੇਖੋ ਇਹਦੀ, ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ, ਲੰਬੇ ਥਣ ਨੇ ਤੇ ਪਸ਼ੂ ਬਾਈਆਂ ਕੋਲੇ ਸਾਫ ਸੁਥਰੀ ਅਟਰ ਕੁਆਲਿਟੀ ਇਹਨਾਂ ਦੀ। ਤੇ ਬਾਈ 9 ਕਿਲੋ, ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਉਦਾਂ ਸੀਲ ਹੈ ਬਾਈ ਧਾਰ ਧੂਰ?
ਜਮੇ ਵੀਰੇ ਸਾਫ।
ਠੀਕ ਹੈ। ਮਗਰ ਕੀ ਵੀਰੇ ਤੇ?
ਕੱਟਾ ਇਹਦੇ ਪਿੱਛੇ।
ਠੀਕ ਹੈ ਜੀ, ਮਗਰ ਇਹਦੇ ਬਾਈ ਜੀ ਕੱਟਾ ਹੈ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਸਭ ਤੋਂ ਵੱਡੀ ਗੱਲ ਹੈ, ਅਟਰ ਕੁਆਲਿਟੀ ਸਾਫ ਸੁਥਰੀ ਹੈ ਬਿਲਕੁਲ ਬਾਈ ਜੀ। ਤੇ ਰੇਟ ਬਾਈਆਂ ਦਾ ਜਾਇਜ਼ ਹੈ ਤੇ ਚੰਗਾ ਪਸ਼ੂ ਬਾਈ ਜੀ।
ਇਹ ਕੱਟੀ ਵੀਰੇ 85,000 ਦੀ ਦੇ ਦਾਂਗੇ।
ਸਿਰਫ 85,000 ਦੀ?
85,000 ਦੀ ਦੇ।
ਠੀਕ ਹੈ ਬਾਈ ਜੀ। ਤੇ ਧਾਰ ਧੂਰ ਕਿਵੇਂ ਹੈ ਬਾਈ ਜੀ ਇਹਦੀ?
ਧਾਰ ਰੂੰ ਵਰਗੀ ਪੋਲੀ ਆ ਵੀਰੇ।
ਠੀਕ ਹੈ ਜੀ। ਕਿਹੜੇ ਏਰੀਏ ਚੋਂ ਆਈ ਹੈ?
9 ਕਿਲੋ ਦੁੱਧ।
ਕਿਹੜੇ ਏਰੀਏ ਚੋਂ ਆਈ ਹੈ ਵੀਰੇ ਇਹ?
ਏਰੀਆ ਵੀਰੇ ਲੋਕਲੇ ਲਈ ਆ, ਆਪਾਂ ਝੂਠ ਬੋਲ ਕੇ ਨਹੀਂ ਵੇਚਣੀ।
ਠੀਕ ਹੈ। ਉਦਾਂ ਧਾਰ ਧੂਰ?
ਧਾਰ ਧੂਰ ਬਾਹਲੀ ਪੋਲੀ ਆ।
ਠੀਕ, ਅੱਛਾ, ਮੂੰਹ ਤੋਂ ਦੋ ਦੰਦ ਆ, ਠੀਕ ਹੈ ਬਾਈ ਜੀ।
ਸਾਊ ਬਹੁਤ ਆ।
ਠੀਕ, ਚੈੱਕ ਕਰੋ ਬਾਈ ਜੀ, ਪੂਰੀ ਜਿੱਦਾਂ ਮਰਜ਼ੀ ਹੱਥ ਪੱਲਾ ਫੇਰੀ ਜਾਓ।
ਸੌਰੀ।
ਤੇ ਜਿੱਦਾਂ ਮਰਜ਼ੀ ਨਿਆਣੇ ਖੋਲੀ ਜਾਣ, ਬਾਈ ਕਹਿੰਦਾ ਚੰਗਾ ਪਸ਼ੂ ਬਾਈ ਜੀ। ਤੇ ਬਾਈ ਜੀ, ਮੋਬਾਈਲ ਨੰਬਰ ਕਰੋਗੇ ਸ਼ੇਅਰ ਆਪਾਂ ਜੀ?
ਹਾਂਜੀ, ਹਾਂਜੀ।
ਹਾਂਜੀ ਵੀਰੇ।
75268 73400।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
75268 73400।
ਠੀਕ ਹੈ। ਪਿੰਡ ਕਿਹੜਾ ਦੱਸਿਆ ਸੀਗਾ ਬਾਈ?
ਪਿੰਡ ਮਕਸੂਦੜਾ ਜੀ।
ਜ਼ਿਲ੍ਹਾ ਜੀ?
ਲੁਧਿਆਣਾ।
ਠੀਕ ਹੈ ਬਾਈ ਜੀ।
ਰਾੜਾ ਸਾਹਿਬ ਦੇ ਨੇੜੇ ਆ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਧੰਨਵਾਦ ਜੀ।
ਤੇ ਬਾਕੀ ਵੀਰ ਕਹਿੰਦਾ ਮੇਰੇ ਕੋਲੇ ਪਸ਼ੂ ਹੁੰਦੇ ਨੇ, ਜੇ ਕੋਈ ਲੈਣ ਦਾ ਚਾਹਵਾਨ ਹੈ ਬਾਈਆਂ ਨਾਲ ਕੰਟੈਕਟ ਕਰ ਸਕਦਾ। ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ। ਠੀਕ ਹੈ ਬਾਈ ਜੀ, ਰੇਟ ਪੂਰਾ ਜਾਇਜ਼ ਰੇਟ ਹੈ ਬਾਈਆਂ ਦਾ ਸਿਰਫ। ਤੇ ਜਿਸ ਹਿਸਾਬ ਨਾਲ ਪਸ਼ੂ ਨੇ ਬਾਈਆਂ ਕੋਲੇ, ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਕੀ ਵੀਰ ਨਾਲ ਕੰਟੈਕਟ ਕਰ ਸਕਦੇ ਹੋ ਜਿਹੜਾ ਵੀ ਲੈਣ ਦੇ ਚਾਹਵਾਨ ਨੇ, ਚੰਗਾ ਪਸ਼ੂ ਬਾਈ ਦੁੱਧ ਵਾਲਾ।
ਜਿਹੜਾ ਕੋਈ ਦੱਸਿਆ ਹੋਊਗਾ ਗਲਤ ਹੀ ਨਿਕਲਿਆ ਹੋਣਾ।
ਆਪਣਾ ਵੀਰੇ ਉਹ ਕੰਮ ਤਾਂ ਨਹੀਂ ਆ ਵੀ ਝੂਠ ਬੋਲ ਕੇ ਕੰਮ ਕਰ ਲਈ ਆਪਾਂ।
ਬਾਈ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਵਪਾਰ ਦਾ ਕੰਮ ਕਰਦੇ ਨੂੰ?
ਵੀਰੇ, ਆਪਾਂ ਨੂੰ 35 ਸਾਲ ਹੋ ਗਏ।
ਅੱਛਾ, 35 ਸਾਲ, ਠੀਕ ਹੈ। ਪੀੜ੍ਹੀਆਂ ਵਾਲਾ ਕੰਮ ਹੋ ਗਿਆ ਫਿਰ ਤਾਂ।
ਪੀੜ੍ਹੀਆਂ ਵਾਲਾ ਹੀ ਕੰਮ ਆ, ਪਹਿਲਾਂ ਫਾਦਰ ਸਾਹਿਬ ਕਰਦੇ ਸੀ।
ਠੀਕ ਹੈ। ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਲੰਬਾ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ।
ਦਾਦਿਆਂ ਤੋਂ ਹੀ ਚੱਲਦਾ ਵੀਰੇ।
ਠੀਕ ਹੈ ਬਾਈ ਜੀ।
ਪਿਓ ਦਾਦਿਆਂ ਤੋਂ ਹੀ ਕਰਦੇ ਆਉਂਦੇ।
ਠੀਕ ਹੈ ਬਾਈ ਜੀ। ਤੇ ਸਾਫ ਸੁਥਰਾ ਕੰਮ ਹੈ ਬਾਈਆਂ ਦਾ। ਤੇ ਝੋਟੀ ਦੀ ਗੱਲ ਚੱਲਦੀ ਪਈ ਹੈ ਬਾਈ ਜੀ, ਲੰਮ ਸਮ ਨੇੜਿਓ ਕੰਮ ਹੈ ਤੇ ਚੰਗਾ ਪਸ਼ੂ ਬਾਈ ਜੀ। ਕਿੰਨਾ ਕੁ ਫਰਕ ਰਹਿੰਦਾ ਬਾਈ?
ਫਰਕ ਥੋੜਾ ਹੀ ਰਹਿੰਦਾ ਜੀ ਬਸ।
ਅੱਛਾ, ਹੋ ਜੂ।
ਹਾਂਜੀ, ਹੁਣ ਵਰਗਾ ਹੀ ਆ।
ਠੀਕ ਹੈ ਬਾਈ ਜੀ।
ਚੈਨਲ ਕਿਹੜਾ?
ਜੋਤ ਡੇਅਰੀ ਫਾਰਮਿੰਗ 81 ਵੀਰੇ। ਤੇ ਬਹੁਤ ਹੀ ਜਾਇਜ਼ ਰੇਟ ਝੋਟੀ ਹੈ ਬਾਈਆਂ ਕੋਲੇ। ਖੜੀ ਹੈ ਬਾਈ ਬਹੁਤ ਹੀ ਵਧੀਆ ਦੁੱਧ ਵਾਲੀ ਮੱਝ, ਜੇ ਕੋਈ ਲੈਣ ਦਾ ਚਾਹਵਾਨ ਹੈ। ਅਟਰ ਕੁਆਲਿਟੀ ਚੰਗੀ ਬਾਈ ਜੀ। ਤੇ ਸੂਏ ਨਾ ਦੇਖੋ ਵੀ, ਦੁੱਧ ਵਾਲੀ ਪਸ਼ੂ ਹੈ ਜੀ। ਕਿੰਨਾ ਦੁੱਧ ਆ ਅੰਕਲ ਥੱਲੇ?
ਦੁੱਧ ਹੁਣ ਵੀ 13 ਹੈ, 5 ਦੀ ਸੀ ਜੋ 6 ਕਿਲੋ ਨਗਦਾ ਕਰਦੀ ਆ ਹੁਣ ਵੀ।
ਅੱਛਾ, ਤੇ ਕਿੰਨਾ ਮੁੱਲ ਰੱਖਿਆ ਅੰਕਲ ਆਪਾਂ ਇਹਦਾ?
ਮੈਂ ਮੁੱਲ?
ਹਾਂ।
ਤੇ ਤਾਂ 85 ਰੱਖਿਆ।
ਕਿੱਥੇ ਤੱਕ ਛੱਡ ਦੋਗੇ?
ਮੈਂ 75 ਦੀ ਛੱਡ ਦੂੰ।
ਸਿਰਫ 75 ਦੀ? ਐਂ ਤਾਂ ਨਹੀਂ ਵੀ ਰੇਟ ਵਾਜੂ?
ਨਹੀਂ ਨਹੀਂ।
ਹਾਂ।
ਇਹ ਨਹੀਂ ਵੱਧਦਾ।
ਠੀਕ ਹੈ। ਪਿੰਡ ਕਿਹੜਾ ਆਪਣਾ ਜੀ?
ਹੈਂ?
ਪਿੰਡ ਕਿਹੜਾ?
ਪਿੰਡ ਨੌ ਸੌ ਨਹੀਂ ਖੇੜੀ ਕੋ ਮੀਰਪੁਰ ਹੈ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਅੱਛਾ, ਫਤਿਹਗੜ੍ਹ ਲੋਕਲ ਹੀ ਫਿਰ ਤਾਂ ਬਾਈ।
ਹਾਂ ਜੀ ਹਾਂ, ਲੋਕਲ ਹੈ।
ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ?
ਅਸੀਂ ਮੰਡੀ ਲਾਈ ਆਉਣੇ ਉਹਦੇ।
ਅੱਛਾ, ਇਹ ਪੱਕੀ ਮੰਡੀ ਪੱਕੀ ਲਾਉਂਦੇ।
ਪੱਕੀ।
ਠੀਕ ਹੈ ਬਾਈ। ਮੋਬਾਈਲ ਨੰਬਰ ਅੰਕਲ ਉਦੋਂ ਵੀ ਤਾਂ ਅੱਜ ਹੈ?
ਨਹੀਂ।
ਹਾਂ।
ਮੇਰੇ ਕੋਲ ਕੋਈ ਨਹੀਂ।
ਠੀਕ ਹੈ, ਚਲੋ ਕੋਈ ਨਹੀਂ ਅੰਕਲ, ਇੱਥੇ ਪੱਕਾ ਆਉਂਦਾ ਮਤਲਬ?
ਹਾਂ, ਆ ਜਾ।
ਠੀਕ ਹੈ, ਠੀਕ ਹੈ ਬਾਈ ਜੀ। ਚੰਗਾ ਪਸ਼ੂ ਦੁੱਧ ਵਾਲਾ ਬਾਈ।
ਹਾਂ।
ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ।
ਨਹੀਂ, ਤੂੰ ਬਹਿ ਜਾ ਥੱਲੇ, ਮੈਂ ਨਹੀਂ ਚੱਕੂਗੀ ਬਾਈ ਤੇਰੇ।
ਬਸ ਠੀਕ ਹੈ ਜੀ।
ਮੈਂ ਵੀ ਚੱਕੂਗੀ, ਮੈਨੂੰ ਬੱਚਾ ਦਾ ਜਦੇ ਬੈਠਾ।
ਬਸ ਠੀਕ ਹੈ ਜੀ।
ਦੁੱਧ ਵਾਲੀ ਮੈਂ ਤਾਂ ਮਰ ਚੋਰੀ ਕਰਾਂ ਕੰਮ ਕਰੀ ਆ।
ਕਿਹੜੇ ਏਰੀਏ ਚ ਲਈ ਹੈ ਜੀ ਇਹ?
ਇਹ।
ਅੱਛਾ ਜੀ, ਦੁੱਧ ਵਾਲਾ ਪਸ਼ੂ ਬਾਈ, ਅਟਰ ਕੁਆਲਿਟੀ ਚੈੱਕ ਕਰੋ ਬਾਈ ਤੁਸੀਂ, ਸਭ ਤੋਂ ਵੱਡੀ ਗੱਲ ਹੈ ਚੰਗਾ ਪਸ਼ੂ ਦੁੱਧ ਵਾਲਾ।
ਥੱਲੇ ਨਹੀਂ ਕੋਈ।
ਠੀਕ ਹੈ ਜੀ।
ਹਾਂ।
ਤੇ ਘਰੇ ਪਸ਼ੂ ਹੁੰਦੇ ਆਪਣੇ?
ਹੈਗੇ ਬੱਚਾ।
ਬਸ ਠੀਕ ਹੈ ਜੀ। ਤੇ ਹੁਣ ਨੰਬਰ ਦਾ ਚੱਕਰ ਪੈਂਦਾ ਨਾ ਅੰਕਲ ਇੱਕ ਦਾ।
ਨੰਬਰ ਨਹੀਂ ਮੈਂ ਰੱਖਦਾ, ਮੈਂ ਨਹੀਂ ਰੱਖਿਆ ਨੰਬਰ।
ਹਾਂ।
ਨਾ, ਇਹਦਾ ਦਿਹਾੜੀ ਵਾਲੇ ਬੰਦੇ ਜੀ ਕਹਿੰਦਾ ਨੰਬਰ।
ਤਾਂ ਮੋਬਾਈਲ
ਐਂ ਦੇਖੀ ਜਾਂਦੀ ਆ ਬੰਦੇ। ਹਾਂ, ਐਂ ਦੇਖੀ ਜਾਂਦੀ ਆ ਟੀਵੀਆਂ ਬੰਦਿਆਂ ਨੂੰ, ਉਹਨਾਂ ਨੂੰ, ਫੋਨਾਂ ਨੂੰ।
ਇਹ ਤਾਂ ਹੈ।
ਐਂ ਧੋਖਾ ਮਾਰੀ ਜਾਂਦੇ ਆ ਜੀ, ਕੀ ਕਰਨਾ ਫੋਨ?
ਆਹੋ, ਕੰਮ ਵਾਲੇ।
ਇਹ ਕੰਮ ਵਾਲੇ ਬੰਦੇ ਆ ਵੀ ਯਾਰ ਮੈਂ।
ਗੀਤ ਵੀ ਸੁਣਾ ਦਿਓ ਕੋਈ ਫਿਰ ਗੀਤ।
ਓ ਫੁੱਲ ਪਵੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਰੇ ਦੀਆਂ, ਮੈਂ ਚੱਲ ਕੇ ਫੁੱਲ ਪਵੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਰੇ ਦੀਆਂ। ਉਹ ਵੇਖੋ ਦੇ ਵਿੱਚ ਨਾ ਪਤਲੀ ਨਾ ਭਾਰੀ, ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟਿੱਲੇ ਤੋਂ ਮੈਂ ਤੇਰੇ, ਜੱਟੀ ਖਾਤਰ ਆਇਆ ਜੋਗ ਲੈਣ ਨੂੰ ਟਿੱਲੇ ਤੋਂ। ਆਰੇ ਕੰਨੀਂ ਮੁੰਦਰਾਂ ਮੁੜ ਕੇ ਦੂਰੀ ਵਾਰੀ। ਉਹ ਨੈਣ ਚੰਦਰੀ ਜੱਟੀ ਦੇ ਭਿੱਜ ਗਏ ਨੇ, ਮੁੰਡੇ ਕਾਰੀਆਂ ਦੇ ਲੜ ਬਿਨ ਗਿੱਝ ਗਏ ਨੇ। ਜੱਗ ਟੁੱਟ ਗਿਆ ਈ ਸਾਰੀ ਸਾਰੀ ਵਈਓ ਦੁਨੀਆ ਦਾ।
ਬਹੁਤ ਬਾਈ ਵਧੀਆ ਕਲਾਕਾਰੀ ਵੀ ਇੱਕ ਕਰਦੇ ਬਾਈ। ਚੰਗਾ ਪਸ਼ੂ ਸੀਗਾ ਬਾਈਆਂ ਕੋਲੋਂ ਜੀ, ਜਾਇਜ਼ ਰੇਟ ਹੈ ਤੇ ਬਾਈ ਨੇ
ਪਰ ਅਸੀਂ
ਚੰਗਾ ਪਸ਼ੂ ਬਾਈ ਜੀ, ਸ਼ਾਨਦਾਰ ਪਸ਼ੂ ਬਾਈ ਜੀ। ਮੋਹਰਾ ਚ ਬਾਈ ਤੋਰ ਦੂੰਗਾ ਮਾੜੀ ਜੀ। ਮੋਹਰਾ ਚੰਗਾ ਪਸ਼ੂ ਬਾਈ, ਦੁੱਧ ਵਾਲਾ ਤੇ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ, ਮੱਝ ਦਾ। ਤੇ ਆਪਾਂ ਪੂਰੀ ਲਵਾਂਗੇ ਜਾਣਕਾਰੀ ਬਾਈ ਕੋਲੋਂ। ਚੈੱਕ ਕਰ ਸਕਦੇ ਹੋ ਤੁਸੀਂ ਜੀ, ਕੁਆਲਿਟੀ ਬਹੁਤ ਵਧੀਆ ਹੈ ਤੇ ਨਿਖੜਵੇਂ ਥਣ ਨੇ ਬਾਈ, ਲੰਬੇ ਥਣ ਨੇ। ਤੇ ਚੈੱਕ ਕਰੋ ਮੇਰਾ ਵੀਰ, ਅਡਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਚੈੱਕ ਕਰੋ ਵੀਰ, ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ। ਚੈੱਕ ਕਰੋ, ਲੰਬੇ ਥਣ ਨੇ ਬਾਈ ਜੀ। ਤੇ ਮਗਰ ਹੈਗਾ ਬਾਈ ਇਹਦੇ ਮੇਲ ਕਾਫ, ਫੀਮੇਲ ਕਾਫ। ਤੇ ਬਾਈ ਕੋਲੋਂ ਪੁੱਛਾਂਗੇ ਰੇਟ ਰੂਟ ਵਗੈਰਾ ਜੋ ਵੀ ਕੁਝ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰੇ?
ਠੀਕ ਆ ਬਹੁਤ ਜੀ।
ਕੀ ਨਾਮ ਹੈ ਆਪਣਾ ਵੀਰੇ?
ਅਮਰਜੀਤ ਰਾਮ ਹੈ ਜੀ।
ਤੇ ਕਿਹੜਾ ਪਿੰਡ ਪੈ ਜਾਂਦਾ ਵੀਰੇ?
ਆਪਣੇ ਸੁਨਾਮ ਏਰੀਆ, ਪਿੰਡ ਖੜੇਵਾਲੀ।
ਠੀਕ ਹੈ ਬਾਈ ਜੀ। ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ?
ਸੰਗਰੂਰ।
ਠੀਕ ਹੈ। ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਜੀ?
ਤਿੰਨ ਲੈ ਕੇ ਆਏ ਸੀ ਬਾਈ।
ਕੋਈ ਸੇਲ ਹੋਇਆ?
ਹਾਂ, ਦੋ ਹੋ ਗਏ ਬਾਈ।
ਠੀਕ ਹੈ ਬਾਈ। ਜਿਹੜੀ ਇਹ ਮੱਝ ਹੈ ਬਾਈ ਜੀ, ਕਿਹੜੇ ਸੂਏ ਸੂਈ ਹੈ?
ਇਹ ਦੂਜੇ ਸੂਏ ਬਾਈ।
ਠੀਕ ਹੈ ਬਾਈ ਜੀ। ਤੇ ਕਿੰਨਾ ਰੇਟ ਰੱਖਿਆ ਵੀਰੇ ਇਹਦਾ?
ਉਹਦਾ 1.20 ਕਰਿਆ ਬਾਈ।
ਕਿੰਨੇ ਤੱਕ ਛੱਡ ਦੋਗੇ?
ਇਹ ਆਪਾਂ ਇੱਕ ਮਾਣ ਤਾਣ ਕਰ ਦਾਂਗੇ, 1.15 ਛੱਡ ਦਾਂਗੇ।
ਠੀਕ ਹੈ ਬਾਈ। ਵਪਾਰ ਦਾ ਕੰਮ ਹੈ ਜੀ?
ਹਾਂ, ਵਪਾਰ ਦਾ ਕੰਮ ਹੈ ਜੀ।
ਠੀਕ ਹੈ। ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰ ਆਪਾਂ?
ਹਾਂ, ਸਾਰੇ ਮੌੜ, ਮਾਨਸਾ, ਰਾਮਪੁਰਾ, ਔਰ ਖੰਨਾ, ਜਗਰਾਵਾਂ।
ਠੀਕ ਹੈ। ਹਾਂਜੀ। ਹਾਂਜੀ। ਹਾਂਜੀ।
ਮੈਂ ਸਾਰੇ ਮੰਡੀ ਲਾਈ ਨੇ।
ਠੀਕ ਹੈ। ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ?
ਹਾਂ, ਕਰ ਦਿਓ।
ਹਾਂਜੀ ਵੀਰੇ।
98552।
ਹਾਂਜੀ।
61527।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98552।
ਹਾਂਜੀ।
61527।
ਠੀਕ ਹੈ ਬਾਈ ਜੀ। ਤੇ ਬਾਈ ਘਰੇ ਪਸ਼ੂ ਹੁੰਦੇ ਆ ਆਪਣੇ?
ਹਾਂ, ਹੁੰਦੇ ਆ ਜੀ।
ਕਿੱਥੋਂ ਲਿਆਉਂਦੇ ਆਪਾਂ ਪਸ਼ੂ ਵੈਸੇ?
ਅਸੀਂ ਮੰਡੀ ਲੈਂਦੇ ਆ, ਪਿੰਡਾਂ ਲੈਂਦੇ, ਮੰਡੀ ਵੇਚਦੇ ਆ।
ਠੀਕ ਹੈ ਬਾਈ ਜੀ। ਤੇ ਘਰੇ ਜਿਸ ਨੇ ਆਉਣਾ ਹੋਵੇ ਫੋਨ ਕਰਕੇ ਆ ਸਕਦਾ?
ਆ ਸਕਦਾ ਜੀ।
ਘਰੇ ਮਤਲਬ ਹੁੰਦੇ ਪਸ਼ੂ?
ਹਾਂ, ਹੁੰਦੇ ਆ ਜੀ।
ਕੱਲਾ ਮੱਝਾਂ ਦਾ ਕਰਦੇ, ਗਾਵਾਂ ਦਾ ਵੀ?
ਮੱਝਾਂ, ਮੱਝਾਂ ਦਾ ਜੀ।
ਕੱਲਾ ਮੱਝਾਂ ਦਾ ਕਰਦੇ। ਠੀਕ ਹੈ ਬਾਈ ਜੀ। ਮਤਲਬ ਇੱਕ ਦੋ ਦਿਨ ਪਹਿਲਾਂ ਫੋਨ ਕਰਕੇ ਤੁਹਾਡੇ ਕੋਲ ਆ ਸਕਦਾ ਬੰਦਾ?
ਸਕਦਾ ਜੀ।
ਠੀਕ ਹੈ ਬਾਈ ਜੀ। ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਆਹ ਪੰਜ ਚਾਰ ਡੰਗਰ ਸਾਡੇ ਘਰੇ ਹੁੰਦੇ ਆ।
ਠੀਕ ਹੈ।
ਅਮਰਜੀਤ ਰਾਮ।
ਅੱਛਾ, ਪਿੰਡ ਜੀ?
ਪਿੰਡ ਖੜੇਵਾਲੀ।
ਠੀਕ ਹੈ ਬਾਈ ਜੀ।
ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਅੱਛਾ, ਲਾਗੇ ਤੇ ਕੀ ਪੈ ਜਾਂਦਾ ਮਤਲਬ?
ਊਧਮ ਸਿੰਘ ਵਾਲਾ।
ਊਧਮ ਸਿੰਘ ਵਾਲਾ ਪੈ ਜਾਂਦਾ।
ਸੁਨਾਮ।
ਠੀਕ ਹੈ ਬਾਈ ਜੀ। ਮਤਲਬ ਆਪਾਂ ਨੰਬਰ ਤੁਹਾਡਾ ਪਾਤਾ ਵਿੱਚ ਹੀ, ਹੁਣ ਜੇ ਕਿਸੇ ਨੇ ਫੋਨ ਆਵੇ ਤੁਸੀਂ।
ਠੀਕ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਚੰਗੇ ਪਸ਼ੂ ਨੇ ਬਾਈ ਕੋਲੇ। ਪਸ਼ੂ ਸੀਗੇ ਤਿੰਨ, ਬਾਈ ਨੇ ਕਹਿੰਦਾ ਲਿਆਏ ਸੀ ਅੱਜ, ਇੱਕ ਸੇਲ ਹੋ ਗਿਆ, ਦੋ ਸੇਲ ਹੋ ਗਈ। ਕਿੰਨੇ ਦੁੱਧ ਦੀ ਗਾਰੰਟੀ ਬਾਈ ਇਹਦੀ?
14 ਕਿਲੋ ਦੀ ਗਾਰੰਟੀ ਹੈ, ਮਿਣ ਕੇ ਦਵਾਂਗੇ, ਕੰਡਾ ਲਾ ਕੇ ਦਵਾਂਗੇ।
ਜੇ ਕੱਲ ਨੂੰ ਫੋਨ ਤੇ ਰੇਟ ਤਾਂ ਨਹੀਂ ਵੱਧ ਜੂਗਾ ਬਾਈ?
ਨਹੀਂ, ਪਤਾ ਨਹੀਂ, ਕੰਡਾ ਲਾ ਕੇ ਦਵਾਂਗੇ।
ਅੱਛਾ, ਰੇਟ ਇਹੀ ਰਹੂਗਾ?
ਆ ਲਓ, ਗਾਹਕ ਨੂੰ ਦੋ ਦੋ ਉੱਥੇ ਰੱਖਾਂਗੇ। ਅੱਛਾ। ਬਣਾ ਕੇ ਕੰਡਾ ਲਾ ਕੇ ਦਵਾਂਗੇ।
ਪੂਰਾ ਤਸੱਲੀ ਵਾਲਾ ਕੰਮ ਹੈ।
ਹਾਂ, ਕੰਡਾ ਲਾ ਕੇ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਚੰਗਾ ਪਸ਼ੂ ਬਾਈ ਕਹਿੰਦਾ 14 ਕਿਲੋ ਦੀ ਗਾਰੰਟੀ ਹੈ ਆਪਣੀ।
ਕੰਡਾ ਲਾ ਕੇ
ਤੇ ਕੰਡਾ ਲਾ ਕੇ ਦਵਾਂਗੇ ਤੇ ਆਪਣੀ ਤਸੱਲੀ ਕਰਕੇ ਲੈ ਕੇ ਜਾ ਸਕਦਾ ਬੰਦਾ। ਵਧੀਆ ਪਸ਼ੂ ਬਾਈ ਜੀ।
ਦੋ ਦੋ ਬੰਦੇ ਉੱਥੇ ਰੱਖਾਂਗੇ ਅਸੀਂ।
ਅੱਛਾ ਜੀ।
ਦੋ ਦੋ ਚਵਾ ਕੇ ਦਵਾਂਗੇ।
ਠੀਕ ਹੈ ਬਾਈ ਜੀ, ਆਪਣੀ ਤਸੱਲੀ ਕਰਕੇ ਲੈ ਕੇ ਜਾ ਸਕਦਾ ਪੂਰੀ।
ਤਸੱਲੀ ਕਰਕੇ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
Thank you.
ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਤੁਹਾਨੂੰ ਦਿਖਾਉਂਦੇ।